ਪਿੰਡ ਚੰਨਪੁਰਾ ਵਿੱਚ ਇੱਕ ਪੁਰਾਣੀ ਹਵੇਲੀ ਸੀ, ਜਿੱਥੋਂ ਦੇ ਲੋਕ ਕਹਿੰਦੇ ਸਨ ਕਿ ਇਸ ਹਵੇਲੀ ਵਿੱਚ ਰਾਤ ਨੂੰ ਅਜੀਬ ਘਟਨਾਵਾਂ ਵਾਪਰਦੀਆਂ ਸਨ। ਇੱਥੇ ਅਜੀਬੋ-ਗਰੀਬ ਆਵਾਜ਼ਾਂ ਆਉਂਦੀਆਂ ਹਨ। ਜੋ ਕੋਈ ਇਸ ਹਵੇਲੀ ਵਿੱਚ ਰਾਤ ਕੱਟ ਲੈਂਦਾ ਹੈ, ਉਹ ਸਵੇਰੇ ਬੋਲ ਨਹੀਂ ਸਕਦਾ। ਲੋਕਾਂ ਨੇ ਇਸ ਹਵੇਲੀ ਨੂੰ ਸਾਪਤ ਹਵੇਲੀ ਦਾ ਨਾਮ ਦੇ ਦਿੱਤਾ ਸੀ। ਉਹਨਾਂ ਦਾ ਮੰਨਣਾ ਸੀ ਕਿ ਜੋ ਕੋਈ ਇੱਥੇ ਰਾਤ ਨੂੰ ਇੱਕ ਵਾਰੀ ਰਾਤ ਗੁਜ਼ਾਰ ਗਿਆ, ਉਹ ਸਵੇਰੇ ਕਦੇ ਵੀ ਬੋਲ ਨਹੀਂ ਸਕਦਾ ਸੀ। ਇੱਕ ਮਨਪ੍ਰੀਤ ਸਿੰਘ ਨਾਂ ਦਾ ਨੌਜਵਾਨ, ਜੋ ਇੱਕ ਲਿਖਾਰੀ ਸੀ, ਉਹ ਅਜਿਹੀਆਂ ਗੁੱਝੀਆਂ ਕਹਾਣੀਆਂ ਲਿਖਣ ਦਾ ਸ਼ੌਕੀਨ ਸੀ। ਉਸਨੇ ਠਾਣ ਲਿਆ ਕਿ ਉਹ ਇਸ ਹਵੇਲੀ ਦੀ ਹਕੀਕਤ ਨੂੰ ਲੋਕਾਂ ਸਾਹਮਣੇ ਲੈ ਕੇ ਆਵੇਗਾ। ਉਹ ਇਸ ਹਵੇਲੀ ਦਾ ਹਕੀਕਤ ਰਾਜ਼ ਹੈ ਜੋ, ਉਸਦਾ ਪਤਾ ਲਗਾ ਕੇ ਰਹੇਗਾ। ਉਸਨੇ ਇੱਕ ਮੋਮਬੱਤੀ, ਕਲਮ ਅਤੇ ਡਾਇਰੀ ਆਪਣੇ ਨਾਲ ਲਈ ਅਤੇ ਹਵੇਲੀ ਦੇ ਅੰਦਰ ਦਾਖਲ ਹੋ ਗਿਆ। ਹਵੇਲੀ ਦੇ ਅੰਦਰ ਦਾਖਲ ਹੁੰਦਿਆਂ ਹੀ ਹਵੇਲੀ ਦੇ ਦਰਵਾਜ਼ੇ ਆਪਣੇ ਆਪ ਖੜਖੜਾਉਣ ਲੱਗੇ ਅਤੇ ਇੱਕ ਪੌੜੀ ਹਿੱਲਣ ਲੱਗੀ। ਹਵੇਲੀ ਦਾ ਮੂਹੜਾ ਵੀ ਆਪਣੇ ਆਪ ਘੁੰਮਣ ਲੱਗ ਪਿਆ। ਮਨਪ੍ਰੀਤ ਦੇਖ ਕੇ ਇਹ ਹੈਰਾਨ ਹੋ ਗਿਆ। ਉਸਨੇ ਇਹ ਸਾਰਾ ਕੁਝ ਆਪਣੇ ਕੈਮਰੇ ਵਿੱਚ ਕੈਦ ਕੀਤਾ। ਜਦੋਂ ਉਹ ਹਵੇਲੀ ਦੇ ਮਗਰਲੇ ਕਮਰੇ ਵਿੱਚ ਗਿਆ ਤਾਂ ਉੱਥੇ ਇੱਕ ਔਰਤ ਦੀ ਆਵਾਜ਼ ਆਈ। ਜਦੋਂ ਪਿਛਲੇ ਕਮਰੇ ਵਿੱਚੋਂ ਬਜ਼ੁਰਗ ਔਰਤ ਦੀ ਆਵਾਜ਼ ਆਈ, ਉਹ ਕਹਿੰਦੀ, "ਕੀ ਤੂੰ ਆ ਗਿਆ ਹੈ ਸੱਚ ਨੂੰ ਖੋਲ੍ਹਣ ਵਾਸਤੇ?" ਤਾਂ ਮਨਪ੍ਰੀਤ ਇੱਕਦਮ ਡਰ ਗਿਆ ਅਤੇ ਪਿੱਛੇ ਨੂੰ ਹਟ ਗਿਆ, ਪਰ ਉਸਨੇ ਆਪਦੀ ਕੰਬਦੀ ਆਵਾਜ਼ ਵਿੱਚ ਪੁੱਛਿਆ, "ਤੁਸੀਂ ਕੌਣ?" ਉਹ ਆਵਾਜ਼ ਵਾਲੀ ਬੁੜ੍ਹੀ ਬੋਲੀ, "ਮੈਂ ਚੰਨ ਕੌਰ ਹਾਂ। ਮੈਂ ਚੰਨ ਕੌਰ ਹਾਂ। ਇਹ ਹਵੇਲੀ ਮੇਰਾ ਘਰ ਸੀ, ਜਿੱਥੇ ਮੇਰੇ ਪਰਿਵਾਰ ਨੇ ਮੈਨੂੰ ਇਸ ਕਮਰੇ ਵਿੱਚ ਬੰਦ ਕਰ ਦਿੱਤਾ। ਅੱਜ ਇਸ ਕਮਰੇ ਵਿੱਚ, ਇਸ ਹਵੇਲੀ ਵਿੱਚ ਮੇਰੀ ਆਤਮਾ ਭਟਕ ਰਹੀ ਹੈ।" ਚੰਨ ਕੌਰ ਨੇ ਮਨਪ੍ਰੀਤ ਨੂੰ ਕਿਹਾ ਕਿ ਜੇਕਰ ਉਹ ਉਸ ਦੀ ਕਬਰ ਲੱਭ ਕੇ ਇਹ ਸੱਚ ਲੋਕਾਂ ਤੱਕ ਪਹੁੰਚਾਵੇ ਤਾਂ ਉਸ ਦੀ ਆਤਮਾ ਨੂੰ ਮੁਕਤੀ ਮਿਲ ਸਕਦੀ ਹੈ, ਉਸ ਦੀ ਆਤਮਾ ਮੁਕਤ ਹੋ ਸਕਦੀ ਹੈ। ਇਹ ਗੱਲ ਸੁਣ ਕੇ ਮਨਪ੍ਰੀਤ ਨੇ ਆਪਣੇ ਹਵੇਲੀ ਦੇ ਸਾਰੇ ਪੁਰਾਣੇ ਰਿਕਾਰਡ ਖੰਗਾਲੇ ਅਤੇ ਮੰਡੀਰ ਕੋਲ ਜਾ ਕੇ ਖੁਦਾਈ ਕਰਵਾਈ, ਜਿੱਥੇ ਕਿ ਇੱਕ ਹੱਡੀਆਂ ਦਾ ਢੇਰ ਅਤੇ ਇੱਕ ਪਿੰਜਰ ਲਟਕਿਆ ਹੋਇਆ ਮਿਲਿਆ। ਇੱਕ ਲੱਕੜ ਦੇ ਮਣਕਿਆਂ ਵਾਲਾ ਲੌਕਟ ਮਿਲਿਆ, ਜੋ ਕਿ ਚੰਨ ਕੌਰ ਦਾ ਸੀ। ਜਦੋਂ ਇਹ ਰਾਜ਼ ਮਨਪ੍ਰੀਤ ਨੇ ਪਿੰਡ ਚੰਨਪੁਰੇ ਵਿੱਚ ਦੱਸਿਆ ਤਾਂ ਉਸ ਸਾਪਤ ਹਵੇਲੀ ਤੋਂ ਪਰਦਾ ਹਟ ਗਿਆ ਅਤੇ ਚੰਨ ਕੌਰ ਦੀ ਆਤਮਾ ਨੂੰ ਸ਼ਾਂਤੀ ਮਿਲੀ। ਇੱਕ ਰਾਤ ਚੰਨ ਕੌਰ ਦੀ ਆਤਮਾ ਆ ਕੇ ਮਨਪ੍ਰੀਤ ਨੂੰ ਕਹਿੰਦੀ ਹੈ ਕਿ ਤੂੰ ਸੱਚ ਨੂੰ ਲੱਭ ਲਿਆ, ਹੁਣ ਇਹ ਰਮਜ਼ ਇੱਥੇ ਮੁੱਕ ਗਈ। ਕਈ ਵਾਰ ਗੁੱਝੀਆਂ ਗੱਲਾਂ ਸੱਚ ਦੀ ਉਡੀਕ ਕਰ ਰਹੀਆਂ ਹੁੰਦੀਆਂ ਹਨ। ਹੌਸਲਾ, ਸੱਚ ਅਤੇ ਇਰਾਦਾ, ਇਹਨਾਂ ਨਾਲ ਰਮਜ਼ਾਂ ਦਾ ਹੱਲ ਹੋ ਸਕਦਾ ਹੈ।